ਗੁਰ ਦੇ ਸਿੱਖ ਕਹਾਂਵਦੇ, ਪਾਠ ਕਰਨ ਦਿਨ ਰਾਤ, ਪਰ ਰਿਸ਼ਤਾ ਜੋੜਨ ਦੇ ਲਈ ਪਹਿਲਾਂ ਪੁੱਛਣ ਜਾਤ। ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਮੋਹਨ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ ਇੱਕ ਹੋਰ ਕਲਾਮਈ ਸ਼ਖਸੀਅਤ ਤੁਹਾਡੇ ਨਾਲ ਮਿਲਾਉਣ ਦੇ ਲਈ। ਅੱਜ ਜਿਸ ਨੌਜਵਾਨ ਨੂੰ ਮੈਂ ਮਿਲਾਉਣ ਜਾ ਰਿਹਾ ਤੁਹਾਨੂੰ, ਉਹਦਾ ਨਾਂ ਕੀਕੂ ਪਰਵਿੰਦਰ ਅਤੇ ਉਹ ਇੱਕ ਪੇਂਟਰ ਆ, ਇੱਕ ਆਰਟਿਸਟ ਹੈਗੇ ਨੇ ਜਿਹੜੇ ਵਾਟਰ ਕਲਰ ਦੇ ਵਿੱਚ ਬੜੀਆਂ ਵੱਖਰੀਆਂ ਵੱਖਰੀਆਂ ਪੇਂਟਿੰਗਸ ਬਣਾ ਰਹੇ ਨੇ ਲੇਟਲੀ। ਮੈਂ ਕਾਫੀ ਪ੍ਰਭਾਵਿਤ ਹਾਂ ਉਹਦੇ ਤੋਂ, ਕਿਉਂਕਿ ਵਾਟਰ ਕਲਰ ਦੇ ਵਿੱਚ ਕੰਮ ਕਰਨਾ ਬੜਾ ਔਖਾ ਹੈਗਾ। ਆਓ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ, ਕੀਕੂ ਪਰਵਿੰਦਰ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਜੀ ਮਨਮੋਹਨ ਮੋਹਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ CHANNEL PUNJABI ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀਕੂ ਜੀ, ਪਹਿਲੀ ਗੱਲ ਤਾਂ ਮੈਂ ਪਹਿਲਾਂ ਇਸ ਤੇ ਹੀ ਆਉਣਾ, ਕੀਕੂ ਪਰਵਿੰਦਰ ਨਾਂ ਇਹ ਬੜਾ ਵਿਚਿੱਤਰ ਨਾਂ,
ਹਾਂਜੀ
ਇਹ ਕਿਵੇਂ ਕਿਵੇਂ ਹੋਂਦ ਦੇ ਵਿੱਚ ਆਇਆ? ਪਹਿਲਾਂ ਪੂਰਾ ਨਾਂ ਤੁਹਾਡਾ ਕੀ ਆ ਤੇ ਆਰਟਿਸਟ ਦੇ ਤੌਰ ਤੇ ਤੁਸੀਂ ਇਹ ਨਾਂ ਨੂੰ ਕਿਵੇਂ ਚੁਣਿਆ ਜਾਂ ਕਿਹਨੇ ਇਹਦੇ ਵਿੱਚ ਮਦਦ ਕੀਤੀ ਚੁਣਨ ਦੇ ਲਈ?
ਹਾਂਜੀ, ਇਹ ਜਿਹੜਾ ਮੇਰਾ ਨਾਂ ਆ ਬਹੁਤ ਕਾਮਨ ਆ।
ਹੂੰ
ਅਕਸਰ ਜੋ ਆਪਣਾ ਛੋਟਾ ਬੱਚਾ ਹੁੰਦਾ ਕੋਈ ਵੀ ਘਰ ਦੇ ਵਿੱਚ, ਉਹਨੂੰ ਆਪਾਂ ਨਾ ਛੋਟਾ ਨਿੱਕੂ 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 ਕੁਛ ਇਸ ਤਰ੍ਹਾਂ ਕਹਿੰਦੇ ਆ।
ਹੂੰ ਹਾਂ ਹਾਂ
ਮੈਨੂੰ ਨਿੱਕੂ ਨਿੱਕੂ ਕਰਦਿਆਂ ਦਾ ਕਨਵਰਟ ਹੋ ਗਿਆ ਕੀਕੂ 'ਚ।
ਕੀਕੂ ਦੇ ਵਿੱਚ।
ਅਤੇ ਜਦੋਂ ਮੈਂ ਮੈਨੂੰ ਆਈ ਇਹਦੇ 'ਚ ਆਇਆ ਆਰਟਿਸਟ ਦੇ ਖੇ ਖੇਤਰ 'ਚ ਆਇਆ, ਮੈਨੂੰ ਯੂਨੀਕ ਜਿਹਾ ਲੱਗਿਆ ਕਿਉਂਕਿ ਮੈਨੂੰ ਲੱਭਣਾ ਬਹੁਤ ਆਸਾਨ ਹੁੰਦਾ, ਕੋਈ ਵੀ ਗੂਗਲ ਕਰ ਲਓ, ਕੀਕੂ ਕਰ ਲਓ, ਮੈਂ ਆ ਜਾਂਦਾ।
ਹਾਂ ਹਾਂ ਹਾਂ
ਤਾਂ ਮੈਂ ਇਹਨੂੰ ਹੀ ਫਿਰ ਮੈਂ ਆਪਣਾ, ਜਿਵੇਂ ਉਹ ਕਹਿੰਦੇ ਹੁੰਦੇ ਆ ਤਖੱਲਸ ਜਾਂ ਉਹ ਰੱਖ ਲਿਆ ਕੀਕੂ ਨੂੰ ਮੈਂ ਮੂਹਰੇ ਇਸ ਲਈ ਲਾ ਲਿਆ, ਮੈਂ ਕਿਹਾ ਵੀ ਇੱਕ ਵੱਖਰੀ ਆਇਡੈਂਟੀਟੀ ਜਿਹੀ ਬਣ ਜਾਂਦੀ ਹੈ ਕਿਉਂਕਿ
ਹਾਂ ਇਹ ਇਹ ਇਸ ਜਿਸ ਨੇ ਮੇਰਾ ਕੁਐਸਚਨ ਤਿਆਰ ਕਰ ਦਿੱਤਾ ਤੁਹਾਨੂੰ ਪੁੱਛਣ ਲਈ, ਇਹਦਾ ਮਤਲਬ ਵਿਚਿੱਤਰ ਨਾਂ ਹੀ ਹੋ ਗਿਆ।
ਹਾਂ ਵਿਚਿੱਤਰ। ਹਾਂਜੀ ਹਾਂ, ਮੇਰੇ ਪੇਰੈਂਟਸ ਨੇ ਨਿੱਕੂ ਨਿੱਕੂ ਕਰਦੇ ਕਦੋਂ ਕੀਕੂ 'ਚ ਕਨਵਰਟ ਹੋ ਗਿਆ।
ਕਈ ਵਾਰ ਕਈ ਵਾਰ ਜਿਹੜੀ ਨਾਂ ਦੀ ਬੜੀ ਮਹੱਤਤਾ ਹੁੰਦੀ ਹੈ। ਹੁਣ ਜਿਵੇਂ ਆਪਣਾ ਮੁੰਡਾ ਹੈਗਾ ਦੇਬੀ ਮਖਸੂਸਪੁਰੀ, ਉਹਦਾ ਪੂਰਾ ਨਾਂ ਗੁਰਦੇਵ ਸਿੰਘ ਗਿੱਲ।
ਹਾਂਜੀ। ਹਾਂਜੀ।
ਹੁਣ ਜੇ ਉਹ ਗੁਰਦੇਵ ਸਿੰਘ ਗਿੱਲ ਦੇ ਨਾਂ ਤੇ ਲਿਖਦਾ ਹੁੰਦਾ ਜਾਂ ਇੱਕ ਆਰਟਿਸਟ ਦੇ ਤੌਰ ਤੇ ਲੋਕਾਂ ਸਾਹਮਣੇ ਆਉਂਦਾ, ਉਹ ਗੁਰਦੇਵ ਸਿੰਘ ਗਿੱਲ ਇੱਕ ਆਮ ਨਾਂ ਸੀ।
ਹਾਂਜੀ
ਹੁਣ ਜਦੋਂ ਦੇਬੀ ਮਖਸੂਸਪੁਰੀ ਕਹਿੰਦੇ ਆ ਤਾਂ ਉਹ ਅਟਰੈਕਟ ਕਰਦਾ ਹੈ ਨਾ, ਉਹਦੀ ਇੱਕ ਵੱਖਰੀ ਪਛਾਣ ਬਣਦੀ ਹੈ।
ਹਾਂਜੀ ਹਾਂਜੀ ਹਾਂਜੀ
ਇਸੇ ਤਰ੍ਹਾਂ ਤੁਹਾਡਾ ਜਿਹੜਾ ਕੀਕੂ ਨਾਂ, ਮੇਰਾ ਖਿਆਲ ਨਾਂ ਦੀ ਵੀ ਬੜੀ ਮਹੱਤਤਾ ਹੈਗੀ ਆਰਟਿਸਟਾਂ ਦੇ ਨਾਂ ਕੰਮ ਦੇ ਵਿੱਚ।
ਹਾਂਜੀ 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 ਹਾਂਜੀ, ਤੁਹਾਨੂੰ ਵੱਖਰੀ ਯੂਨੀਕ ਪਹਿਚਾਣ ਦਿੰਦੇ ਆ। ਜਾਂ
ਅੱਛਾ, ਤੁਹਾਡਾ ਥੋੜ੍ਹਾ ਜਿਹਾ ਮੈਨੂੰ ਪਿਛੋਕੜ ਬਾਰੇ ਦੱਸੋ, ਕੌਣ ਕੀਕੂ ਹੈਗਾ ਅਤੇ ਕਿੱਥੋਂ ਆਇਆ ਅਤੇ ਕਲਾ ਨਾਲ ਕਿਵੇਂ ਜੁੜਿਆ?
ਅਹ, ਕੌਣ ਆ ਕੀਕੂ ਤੇ ਕਿੱਥੋਂ ਆਇਆ, ਇਹਨੂੰ ਮੈਨੂੰ ਸਮਝਣ ਲਈ ਤਕਰੀਬਨ ਚਾਲੀ ਸਾਲ ਲੱਗ ਗਏ ਸੀ। ਜਿਹੜਾ ਮੇਰਾ ਬਰਥ ਆ, ਬਰਥ ਮੇਰਾ ਸੰਗਰੂਰ ਡਿਸਟ੍ਰਿਕਟ ਦੇ ਸ਼ਹਿਰ, ਮੈਂ ਧੂਰੀ ਤੋਂ ਬਿਲੋਂਗ ਕਰਦਾ ਤੇ ਮੇਰੀ ਸਕੂਲਿੰਗ ਉੱਥੋਂ ਹੀ ਹੋਈ ਵੀ ਆ।
ਅੱਛਾ, ਧੂਰੀ ਤੋਂ। ਹੂੰ
ਤੇ ਉਸ ਤੋਂ ਬਾਅਦ ਮੈਂ ਗਵਰਨਮੈਂਟ ਕਾਲਜ ਮਲੇਰਕੋਟਲਾ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆਪਣੇ ਫੈਮਿਲੀ ਬਿਜ਼ਨਸ 'ਚ ਇੰਜੀਨੀਅਰਿੰਗ ਬੈਕਗਰਾਉਂਡ ਤੋਂ ਅਸੀਂ ਤਾਲੁਕ ਰੱਖਦੇ ਹਾਂ ਤੇ ਸੂਇੰਗ ਮਸ਼ੀਨ ਪਾਰਟਸ ਦੇ ਮੈਨੂਫੈਕਚਰ ਰਹੇ ਆ।
ਓਕੇ, ਹਾਂ ਤੁਹਾਡੀ ਹੂੰ ਅੱਛਾ।
ਤੇ ਉਸ ਤੋਂ ਬਾਅਦ ਫੈਮਿਲੀ ਬਿਜ਼ਨਸ, ਤੇ ਉਸ ਤੋਂ ਬਾਅਦ ਉਹ ਕਹਿੰਦੇ ਹੁੰਦੇ ਆ ਨਾ, ਤੁਹਾਨੂੰ ਚਾਲੀਆਂ ਤੋਂ ਬਾਅਦ ਅਕਲ ਆਉਂਦੀ ਆ, ਦੁਬਾਰਾ ਤੋਂ ਫੇਰ ਮੇਰਾ ਦੁਬਾਰੇ ਜਨਮ ਹੋਇਆ।
ਹਾਂ ਹਾਂ।
ਤਾਂ ਹੁਣ ਮੈਂ ਇਸ ਜਨਮ ਨੂੰ ਪੂਰੀ ਤਰ੍ਹਾਂ ਇੰਜੋਏ ਕਰ ਰਿਹਾ।
ਇਹਦੇ ਵਿੱਚ ਜਿਵੇਂ ਆਰਟਿਸਟ ਦੇ ਤੌਰ ਦੇ ਉੱਤੇ ਤੁਸੀਂ ਪਹਿਲਾਂ ਹੀ ਇਹ ਆਰਟ ਕਰਦੇ ਸੀ ਜਾਂ ਇਹ ਕਿਸੇ ਵਿਸ਼ੇਸ਼ ਉਮਰ ਤੋਂ ਬਾਅਦ ਹੀ ਸ਼ੁਰੂ ਕਰਿਆ?
ਬਹੁਤ ਹੀ ਇੰਟਰਸਟਿੰਗ ਤੇ ਇੰਸਪਾਇਰਿੰਗ ਸਟੋਰੀ ਆ। ਮੈਂ ਬੋਰਨ ਆਰਟਿਸਟ ਹਾਂ।
ਹੂੰ ਅੱਛਾ।
ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਜੋ ਆਪਾਂ ਛੋਟੇ ਹੁੰਦੇ ਸੀ ਨਾ, ਵੀ ਉਦੋਂ ਮੈਂ ਡਰਾਅ ਕਰਦਾ ਹੁੰਦਾ ਸੀ ਸਕੂਲ 'ਚ, ਕੰਪੀਟੀਸ਼ਨਾਂ 'ਚ ਜਾਣਾ, ਫਿਰ ਕਾਲਜ ਯੂਨੀਵਰਸਿਟੀਆਂ 'ਚ ਜਾਣਾ, ਉੱਥੇ ਟੋਪਰ ਹੋਣਾ।
ਹੂੰ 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 ਹੂੰ
ਤਾਂ ਇਹ ਇਹ ਸਿਲਸਿਲਾ ਚੱਲਦਾ ਰਿਹਾ ninety two, ninety three, ninety four, ninety six ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਮੈਂ ਫੈਮਿਲੀ ਬਿਜ਼ਨਸ 'ਚ ਆਇਆ।
ਹੂੰ
ਫੈਮਿਲੀ ਬਿਜ਼ਨਸ 'ਚ ਆ ਕੇ ਫਿਰ ਮੈਂ ਦੋ ਹਜ਼ਾਰ ਇੱਕ 'ਚ ਵਿਆਹ ਹੋਇਆ ਮੇਰਾ ਤੇ ਦੋ ਹਜ਼ਾਰ ਤਿੰਨ 'ਚ ਬੇਟੀ ਹੋਈ। ਫਿਰ
ਹੂੰ
ਇਹ ਚੱਲਦਾ ਰਿਹਾ ਸਾਰਾ ਕੁਛ।
ਹੂੰ ਹੂੰ ਹੂੰ
ਤਾਂ ਦੋ ਹਜ਼ਾਰ ਸੋਲਾਂ ਆਉਂਦਾ, ਤਾਂ ਦੋ ਹਜ਼ਾਰ ਸੋਲਾਂ 'ਚ ਇੱਕ ਬਹੁਤ ਹੀ ਸਾਡੀ ਰੂਹਾਨੀ ਪਿਆਰੇ ਸ਼ਖਸੀਅਤ ਆ, ਸਾਰੇ ਦੁਨੀਆ ਹੀ ਜਾਣਦੀ ਆ ਉਹਨਾਂ ਨੂੰ, ਉਹਨਾਂ ਦੀ ਕਲਮ ਤੋਂ ਤੇ ਉਹ ਉਹਨਾਂ ਦੀ ਫੋਟੋਗ੍ਰਾਫੀ ਤੋਂ ਤੇ ਉਹਦੀ ਚਿ ਉਹਨਾਂ ਦੀ ਚਿੱਤਰਕਾਰੀ ਤੋਂ, ਤੇ ਉਹ ਨੇ ਸਰਦਾਰ ਜਸਵੰਤ ਸਿੰਘ ਜਫਰ ਹੁਣੀ।
ਹੂੰ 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 ਹਾਂਜੀ ਹਾਂਜੀ ਹਾਂਜੀ।
ਮੈਂ ਉਹਨਾਂ ਦੇ ਘਰ ਬੈਠਾ ਸੀ ਦੋ ਹਜ਼ਾਰ ਸੋਲਾਂ 'ਚ, ਅਕਤੂਬਰ ਦਾ ਮਹੀਨਾ ਸੀ।
ਹਾਂ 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 ਸਾਡੇ ਮਿੱਤਰ ਪਿਆਰੇ ਨੇ ਉਹ।
ਹਾਂਜੀ ਹਾਂਜੀ, ਉਹ ਉਹ ਹਾਂਜੀ
ਉਹ ਵੀ ਇੰਜੀਨੀਅਰ ਨੇ, ਰਿਟਾਇਰ ਹੋਏ, ਹੁਣ ਅੱਜ ਕੱਲ੍ਹ ਤਾਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਬਣੇ ਆ।
ਜੀ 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 ਜੀ।
ਹਾਂ
ਤੇ ਉਹਨਾਂ ਦੀ ਉਹ ਬਹੁਤ ਹੀ ਕਮਾਲ ਦੇ ਇਨਸਾਨ ਨੇ। ਤੇ ਉਹ ਉਹਨਾਂ ਦੇ ਨਾ ਮੈਂ ਘਰੇ ਬੈਠਾ, ਉਹਨਾਂ ਦੇ ਪਿੱਛੇ ਇੱਕ ਪੇਂਟਿੰਗ ਲੱਗੀ ਵੀ ਆ, ਉਹਨਾਂ ਨੇ ਬਣਾਈ ਵੀ ਆ ਪੇਂਟਿੰਗ, ਤੇ ਉਹਨਾਂ ਦੀ ਫੋਟੋਗ੍ਰਾਫੀ ਬਾਰੇ ਬਹੁਤ ਘੱਟ ਲੋਕ ਜਾਣਦੇ ਆ।
ਹਾਂ ਹੂੰ ਹੂੰ ਹੂੰ
ਤੇ ਉਹ ਉਹਦੇ ਤੇ ਰੁੱਖ ਬਿਰਖ ਲਿਖਿਆ ਹੋਇਆ, ਗੁਰੂ ਸਾਹਿਬ ਚੋਂ ਸਤਰਾਂ ਨੇ ਇਹ, ਹੈ ਨਾ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਰ ਪੇਂਟਿੰਗ ਬਹੁਤ ਸੋਹਣੀ ਆ।
ਹੂੰ
ਸਰ ਤੁਹਾਨੂੰ ਪਤਾ ਵੀ ਉਹ ਥੋੜ੍ਹੇ ਚੁੱਪ ਰਹਿੰਦੇ ਆ, ਇਸ ਤਰ੍ਹਾਂ ਸਿਰ ਹਿਲਾਇਆ।
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਂ ਵੀ ਪੇਂਟਿੰਗ ਕਰਦਾ ਹੁੰਦਾ ਸੀ।
ਹੂੰ
ਥੋੜ੍ਹਾ ਜਿਹਾ ਦੇਖਿਆ ਉਹਨਾਂ ਨੇ ਮੇਰੇ ਬੰਨੀ ਤੇ ਕਹਿੰਦੇ ਕਰਦਾ ਹੁੰਦਾ ਸੀ?
ਹੂੰ ਹੂੰ
ਮੈਂ ਥੋੜ੍ਹਾ ਜਿਹਾ ਹੋਰ ਫੁਕਰਪਣੇ 'ਚ, ਮੈਂ ਜੀ ਮੈਂ ਤਾਂ ਟੋਪਰ ਹੁੰਦਾ ਸੀ।
ਹੂੰ ਹਾਂ
ਉਹਨਾਂ ਦੇ ਜਿਹੜਾ ਅਗਲਾ ਵਰਡ ਸੀ ਉਹਨੇ, ਉਹ ਮੇਰੇ ਲਾਈਫ ਦੇ ਟਰਨਿੰਗ ਪੁਆਇੰਟ ਰਹੇ।
ਹੂੰ
ਕਹਿੰਦੇ ਹੁੰਦਾ ਸੀ ਦਾ ਕੀ ਮਤਲਬ?
ਹਾਂ
ਸਾਇਲੈਂਟ ਹੋ ਗਏ, ਚੁੱਪ ਕਰ ਗਏ ਅਸੀਂ ਦੋਨੇ। ਤੇ ਉਹ ਆਪਣੇ ਉੱਤੇ ਗਏ, ਆਪਣੇ ਰੂਮ 'ਚ ਗਏ, ਆਪਣੇ ਸਟੂਡੀਓ ਉਹਨਾਂ ਦਾ ਉੱਪਰ ਬਣਿਆ ਹੋਇਆ ਫਸਟ ਫਲੋਰ 'ਤੇ।
ਹਾਂ ਹੂੰ
ਤੇ ਉੱਥੋਂ ਨਾ ਦੋ ਚੀਜ਼ਾਂ ਲੈ ਕੇ ਆਏ ਉਹ। ਇੱਕ ਤਾਂ ਸ਼ਰਟ ਲੈ ਕੇ ਆਏ, ਬਹੁਤ ਕਲਰਫੁਲ ਸ਼ਰਟ ਸੀ। ਕਹਿੰਦੇ ਆ ਮੈਨੇ ਸ਼ਰਟ ਜਦੋਂ ਸੰਤ ਸੀਚੇਵਾਲ ਹੋਣਾਂ ਨੂੰ ਮੈਂ ਪਹਿਲੀ ਵਾਰ ਮਿਲਿਆ ਸੀ ਉਦੋਂ ਇਹ ਪਾਈ ਸੀ, ਟੋਮੀ ਦੀ ਸ਼ਰਟ।
ਹੂੰ ਹੂੰ ਹੂੰ
ਤੇ ਦੂਸਰਾ ਕੁਛ ਆਰਟ ਮਟੀਰੀਅਲ ਲੈ ਕੇ ਆਏ ਉਹ।
ਹੂੰ
ਰੱਖ ਕੇ ਮੇਰੇ ਸਾਹਮਣੇ ਕਹਿੰਦੇ ਵੀ ਦੇਖ, ਕਹਿੰਦੇ ਵੀ ਆਪਣੀ ਜੋ ਬੌਂਡਿੰਗ ਆ ਜਾਂ ਆਪਾਂ ਇੱਕ ਦੂਜੇ ਨੂੰ ਬਹੁਤ ਟਾਈਮ ਤੋਂ ਜਾਣਦੇ ਆ, ਬਹੁਤ ਪਿਆਰ ਬਣਿਆ ਵਿਆ। ਈਵਨ ਤੁਸੀਂ ਜਦੋਂ ਮੈਂ ਉਹਨਾਂ ਦੇ ਘਰੇ ਬਹੁਤ ਟਾਈਮ ਰਿਹਾ, ਜੋ ਜਾਂਦਾ ਹੁੰਦਾ ਸੀ ਤਾਂ ਮੈਨੂੰ ਉਹਨਾਂ ਦਾ ਆਪਣਾ ਵਿਵੇਕ ਵਾਲਾ ਕਮਰਾ ਆਫਰ ਹੁੰਦਾ ਸੀ।
ਹੂੰ ਹੂੰ
ਸੋ ਉਹਨਾਂ ਦੇ ਜਿਹੜੇ ਅਗਲੇ ਵਰਡ ਸੀ, ਉਹ ਕਹਿੰਦੇ ਵੀ ਜੇ ਤਾਂ ਤੂੰ ਇਸ ਚੀਜ਼ ਨੂੰ ਕੰਟੀਨਿਊ ਕਰਨਾ ਚਾਹੁੰਦਾ, ਆਹ ਪਿਆ ਸਮਾਨ, ਕੁਛ ਕਰਕੇ ਆ ਜਾਈਂ ਇਹਦੇ 'ਤੇ, ਨਹੀਂ ਮੈਨੂੰ ਮੂੰਹ ਨਾ ਦਿਖਾਈ।
ਹੂੰ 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 ਹੂੰ
ਤਾਂ ਉਹ ਉਦੋਂ ਮੇਰੀ ਗੱਲ ਨਹੀਂ ਸਮਝ ਆਈ।
ਹੂੰ
ਲੁਧਿਆਣੇ ਤੋਂ ਧੂਰੀ ਤਕਰੀਬਨ ਹੈਗਾ ਡੇਢ ਘੰਟੇ ਦਾ, ਮੈਂ ਬੱਸ 'ਤੇ ਸੀ।
ਹੂੰ
ਤਾਂ ਮੈਂ ਬੱਸ 'ਚ ਬੈਠਾ ਤਾਂ ਤੁਸੀਂ ਯਕੀਨ ਨਹੀਂ ਮੰਨਣਾ, ਡੇਢ ਘੰਟਾ ਮੈਂ ਘਰ ਤੱਕ ਰੋਂਦਾ ਗਿਆ।
ਹੂੰ
ਉੱਦਣੇ ਮੈਨੂੰ ਸਮਝ ਆਈ ਯਾਰ ਮੈਂ ਕੀ ਸੀ, ਕੀ ਬਣ ਗਿਆ।
ਹੂੰ
ਮੈਂ ਤਾਂ ਇੱਕ ਜਿਹੜੇ ਕੰਮ ਉੱਦਣੇ ਮੈਨੂੰ ਇੰਨੇ ਕੁਐਸਚਨਾਂ ਦੇ ਆਨਸਰ ਮਿਲੇ ਵੀ ਮੈਂ ਖੁਸ਼ ਕਿਉਂ ਨਹੀਂ ਹੈਗਾ।
ਹੂੰ
ਮੈਂ ਕੰਮ ਮੇਰੇ ਕੋਲੇ ਬਹੁਤ ਆ, ਬਹੁਤ ਜ਼ਿਆਦਾ ਕੰਮ ਆ, ਪਰ ਮੈਂ ਉਹਦੇ 'ਚ ਫੇਲੀਅਰ ਕਿਉਂ ਆ, ਮੈਂ ਉਹਨੂੰ ਕਿਉਂ ਨਹੀਂ ਇੰਜੋਏ ਕਰ ਪਾ ਰਿਹਾ।
ਹੂੰ ਹੂੰ ਹੂੰ
ਤਾਂ ਇੱਕ ਜਿਹੜੀ ਇੱਕ ਲੁਕਿੰਗ ਗੁੱਡ ਦਿਖਾਵੇ ਦੀ ਜ਼ਿੰਦਗੀ ਜੀ ਰਿਹਾ, ਉਹ ਇਨ ਬਿਟਵੀਨ ਮੈਂ ਬਹੁਤ ਸਾਰੇ ਸੋਸ਼ਲ ਕੰਮ ਕੀਤੇ, ਵੱਡੀਆਂ ਵੱਡੀਆਂ ਸਟੇਰਾਂ ਸਟੇਜਾਂ ਨੂੰ ਸ਼ੇਅਰ ਕਰਦਾ ਹੁੰਦਾ ਸੀ, ਵੱਡੇ ਵੱਡੇ ਸੈਲੀਬ੍ਰਿਟੀਜ਼ ਨਾਲ ਜਾਂ ਹੋਰ ਉਹਨਾਂ ਨਾਲ ਰਹਿਣਾ।
ਹੂੰ
ਤਾਂ ਉਹ ਉੱਦਣੇ ਉਸ ਦਿਨ ਪਹਿਲੀ ਵਾਰ ਮੈਨੂੰ ਸਰ
ਤੁਹਾਨੂੰ ਪਤਾ ਲੱਗਾ ਤੁਸੀਂ ਆਪਣੇ ਆਰਟ ਨੂੰ ਅੰਦਰ ਸਪਰੈਸ ਕੀਤਾ ਹੋਇਆ।
ਹੂੰ
ਉਹਨਾਂ ਦੀ ਇੱਕ ਇੱਕ ਠੋਕਰ ਉਹਨਾਂ ਨੇ ਉਹ ਮਾਰੀ ਕਿ ਤੁਹਾਡਾ ਉਹ ਜਿਹੜਾ ਬਾਹਰਲੀ ਉਹ ਬਣਾਇਆ ਹੋਇਆ ਸੀ ਨਾ, ਉਹ ਭੰਨ ਦਿੱਤਾ ਤੇ ਅੰਦਰੋਂ ਤੁਹਾਡੀ ਉਹ ਕਲਾ ਨੂੰ ਉਹਨਾਂ ਨੇ ਇੱਕ ਵਾਰ ਫੇਰ ਹਵਾ ਲਵਾ ਦਿੱਤੀ।
ਹਾਂ ਹਾਂ ਤਾਂ ਉਸ ਤੋਂ ਬਾਅਦ ਮੈਂ ਘਰੇ ਆਇਆ, ਆ ਕੇ ਮੈਂ ਡਿਸੀਜਨ ਲਿਆ ਵੀ ਮੈਂ ਦੁਬਾਰਾ ਤੋਂ ਆਪਣੀ ਆਰਟ ਸ਼ੁਰੂ ਕਰਨੀ ਆ।
ਹੂੰ
ਮੈਂ ਆਪਣੀਆਂ ਕਿਤਾਬਾਂ ਚੱਕੀਆਂ, ਬਰੱਸ਼ ਚੱਕੇ, ਦੁਬਾਰਾ ਤੋਂ ਬਹੁਤ ਸਾਰੀ ਸਟੱਡੀ ਕੀਤੀ, ਬਹੁਤ ਸਾਰਾ ਅਧਿਐਨ ਕੀਤਾ, ਬਹੁਤ ਸਾਰੇ ਮਾਸਟਰਸ ਕੋਲੋਂ ਸਿੱਖਿਆ।
ਹੂੰ ਹੂੰ
ਤਾਂ ਹੁਣ ਬਿਲਕੁਲ ਬਦਲ ਗਿਆ ਸਾਰਾ ਕੁਛ। ਉਸ ਚੀਜ਼ ਨੇ ਐਡਾ ਟਰਨ ਲਿਆ, ਹੁਣ ਅੱਜ ਮੈਂ ਸਿਖਾ ਰਿਹਾ, ਮੇਰੇ ਪੂਰੀ ਦੁਨੀਆ ਦੇ ਵਿੱਚ ਮੇਰੇ ਸਟੂਡੈਂਟ ਨੇ, ਆਨਲਾਈਨ ਆਫਲਾਈਨ ਦੋਨੇ ਜਗ੍ਹਾ ਕੰਮ ਕਰ ਰਹੇ ਹਾਂ।
ਹੂੰ ਹੂੰ। ਕਈ ਵਾਰ ਨਾ ਜ਼ਿੰਦਗੀ ਦੇ ਵਿੱਚ ਇਹ ਠੋਕਰ ਲੱਗਣਾ ਬਹੁਤ ਜ਼ਰੂਰੀ ਹੁੰਦੀ ਹੈ। ਉਹ ਤੁਹਾਡੇ ਕਾਇਆ ਕਲਪ, ਤੁਹਾਡੀ ਕਾਇਆ ਕਲਪ ਹੋਈ ਆ ਉਸ ਦਿਨ ਤੇ ਉਸ ਦਿਨ।
ਬਿਲਕੁਲ ਹੋਈ ਆ।
ਤੇ ਬਾਕੀ ਮੈਂ ਤੁਹਾਡੀਆਂ ਪੇਂਟਿੰਗਸ ਦੇਖੀਆਂ ਨੇ ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਹੋਇਆ। ਆਮ ਤੌਰ 'ਤੇ ਮੈਂ ਇਹ ਪਤਾ ਨਹੀਂ ਤੁਸੀਂ ਜਾਣਬੁੱਝ ਕੇ ਕਰਦੇ ਹੋ ਜਾਂ ਮੈਂ ਆਮ ਤੌਰ 'ਤੇ ਜਦੋਂ ਪੇਂਟਿੰਗ ਕਿਸੇ ਦੀ ਬਣਾਈ ਹੋਈ ਦੇਖਦਾ ਤਾਂ ਮੈਨੂੰ ਸਿਰਫ ਉਹ ਰੰਗਾਂ ਦੀ ਬਣਾਈ ਹੋਈ ਇੱਕ ਪੇਂਟਿੰਗ ਦਿਖਦੀ ਆ।
ਹੂੰ
ਤੁਹਾਡੀ ਪੇਂਟਿੰਗ ਜਿਵੇਂ ਹੁਣੇ ਤੁਸੀਂ ਬਣਾਈ ਆਪਣੇ ਬਾਬਾ ਜੀ ਆਪਣੇ
ਭਗਤ ਪੂਰਨ ਸਿੰਘ।
ਪਿੰਗਲਵਾੜੇ ਵਾਲੇ, ਉਹ ਉਹਦੇ ਵਿੱਚ ਮੈਨੂੰ ਉਹ ਪੇਂਟਿੰਗ ਇਕੱਲੀ ਉਹਨਾਂ ਦਾ ਚਿਹਰਾ ਨਹੀਂ ਦਿਖ ਰਿਹਾ, ਮੈਨੂੰ ਐਂ ਲੱਗਦਾ ਵੀ ਉਹ ਕੁਛ ਕਹਿ ਰਹੇ ਆ, ਉਹ ਪੇਂਟਿੰਗ ਕੁਛ ਕਹਿ ਰਹੀ ਆ, ਉਹਦੇ ਵਿੱਚ ਕੋਈ ਭਾਵਨਾ।
ਹਾਂਜੀ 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 ਹਾਂਜੀ।
ਕੀ ਤੁਸੀਂ ਉਹ ਭਾਵਨਾ ਜਾਣਬੁੱਝ ਕੇ ਪਾਉਂਦੇ ਹੋ ਜਾਂ ਉਹ ਭਾਵਨਾ ਹੀ ਤੁਹਾਨੂੰ ਪੇਂਟਿੰਗ ਕਰਨ ਲਈ ਪ੍ਰੇਰਿਤ ਕਰਦੀ ਆ?
ਉਹਦਾ ਪਾਰਟ ਆ ਉਹ ਇੱਕ, ਹਨਾ।
ਹੂੰ
ਹੁਣ ਜਿਵੇਂ ਮੈਂ ਹੁਣ ਮਨਮੋਹਨ ਮੋਹਨ ਗਿੱਲ ਦੀ ਪੇਂਟਿੰਗ ਬਣਾਉਣੀ ਹੋਵੇ ਤਾਂ ਮੈਂ ਡਾਇਰੈਕਟ ਨਹੀਂ ਬਣਾਉਂਗਾ।
ਹੂੰ
ਮੋਹਨ ਗਿੱਲ ਨਾਲ ਪਹਿਲਾਂ ਉਹਨਾਂ ਦੀ ਇੰਟਰਵਿਊ ਹੋਊਗੀ, ਉਹਨਾਂ ਦੇ ਐਟੀਟਿਊਡ, ਗ੍ਰੈਟੀਟਿਊਡ, ਸਪਿਰਚੁਅਲਿਟੀ, ਐਂਗਰ ਅਤੇ ਉਹਨਾਂ ਦੇ ਹੈਪੀਨੈਸ, ਸਾਰਾ ਕੁਛ ਮੈਂ ਉਹ ਲਿਖੂੰਗਾ।
ਉਹਦਾ ਕੰਪਲੀਟ।
ਹਾਂ, ਉਹ ਉਹ ਕਰੈਕਟਰ ਨੂੰ ਫੇਰ ਪਿਕਚਰਾਈਜ਼ ਕੀਤਾ ਜਾਊਗਾ ਅਤੇ ਇਹ ਸਾਰਾ ਹੀ ਇੱਕ ਹਿਊਮਨ ਟੱਚ, ਹਿਊਮਨ ਫੀਲਿੰਗ ਨਾਲ ਹੁੰਦਾ ਕੰਮ।
ਹਾਂ ਹਾਂ ਹੂੰ
ਤੁਸੀਂ ਜੇ ਆਪ ਸੈਡ ਹੋ ਤਾਂ ਤੁਸੀਂ ਕਦੇ ਵੀ ਹੱਸਦਾ ਫੇਸ ਨਹੀਂ ਬਣਾ ਸਕਦੇ।
ਹੂੰ ਬਣਾ ਨਹੀਂ ਸਕਦੇ,
ਹੱਸਦਾ ਬਣਾ ਦੋਗੇ ਪਰ ਸਾਹਮਣੇ ਵਾਲੇ ਨੂੰ ਉਹੀ ਸੈਡਨੈਸ ਹੀ ਦਿਖਣੀ ਆ।
ਦਿਖੂਗੀ ਉਹਦੇ 'ਚ, ਝਲਕ ਝਲਕ ਉਹਦੀ ਹੋਊਗੀ।
ਟੋਟਲੀ ਵਾਈਬ੍ਰੇਸ਼ਨਸ ਨਾਲ, ਹਾਂਜੀ ਹਾਂਜੀ, ਕਨੈਕਟਿੰਗ ਆ ਵੀ ਤੁਸੀਂ ਕਿਹੋ ਜਿਹੀ ਵਾਈਬ੍ਰੇਸ਼ਨ ਪਾਉਂਦੇ ਹੋ ਉਹਦੇ 'ਚ, ਅਤੇ ਤੁਸੀਂ ਹਮੇਸ਼ਾ ਪ੍ਰੈਜ਼ੈਂਟ ਰਹਿੰਦੇ ਹੋ।
ਹੂੰ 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 ਹੂੰ
ਜਦੋਂ ਤੁਸੀਂ ਆਰਟ ਕਰਦੇ ਹੋ ਤੁਹਾਨੂੰ ਹਮੇਸ਼ਾ ਪ੍ਰੈਜ਼ੈਂਟ ਰਹਿਣਾ ਪੈਂਦਾ ਤੁਹਾਡੇ ਮੂਡ 'ਤੇ। ਅਤੇ ਕਈ ਵਾਰ ਮੇਰੇ ਤੋਂ ਪੁੱਛ ਲੈਂਦੇ ਆ ਵੀ ਕਿੰਨਾ ਟਾਈਮ ਲੱਗੂ, ਮੈਂ ਹੱਸ ਕੇ ਕਹਿੰਦਾ ਹੁੰਦਾ ਮੇਰੇ ਮੂਡ 'ਤੇ ਡਿਪੈਂਡ ਆ।
ਹੂੰ।
ਅਤੇ ਹਾਂ, ਮੈਂ ਹਿਊਮਨ ਆ, ਮੈਂ ਵੀ ਕਦੇ ਸੈਡ ਹੁੰਦਾ, ਐਂਗਰ ਹੁੰਦਾ। ਸੋ ਵੱਡੀ ਗੱਲ ਹੁੰਦੀ ਆ ਵੀ ਆਪਾਂ ਇਸ ਤੋਂ ਪ੍ਰੈਜ਼ੈਂਟ ਹੁੰਦੇ ਆ ਵੀ ਤੁਸੀਂ ਕਿੱਦਾਂ ਦੇ ਉਹਦੇ 'ਚ ਸਪੇਸ 'ਚੋਂ।
ਬਾਕੀ ਜਿਵੇਂ ਹੁਣ ਤੁਸੀਂ ਸੈਡ ਕਿਹਾ ਵੀ as a human being sad ਹੁੰਦੇ ਹੋ ਤੁਸੀਂ, ਸੈਡ ਹੋ ਕੇ ਜਦੋਂ ਤੁਸੀਂ ਰੰਗਾਂ ਕੋਲ ਜਾ ਕੇ ਬਰੱਸ਼ ਨੂੰ ਚੱਕ ਲੈਂਦੇ ਹੋ ਤੇ ਉੱਤੇ ਕਰਨ ਲੱਗਦੇ ਹੋ, ਤੁਹਾਡੀ ਸੈਡਨੈਸ ਕੀ ਹਵਾ ਨਹੀਂ ਹੋ ਜਾਂਦੀ?
ਹੂੰ ਹਾਂ, ਉਹ ਸਾਰੀ ਉਹਦੇ 'ਚ ਚਲੀ ਜਾਂਦੀ ਆ, ਉਹਦੇ ਥਰੂ ਨਿਕਲ ਜਾਂਦੀ ਆ।
ਉਹਦੇ ਆਰਟ ਦੇ ਵਿੱਚ ਕਨਵਰਟ ਹੁੰਦੀ ਹੈ।
ਹਾਂਜੀ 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 ਉੱਥੇ ਫਿਰ ਮੈਂ ਹੋਰ ਤਰ੍ਹਾਂ ਦੀ ਪੇਂਟਿੰਗ ਕਰਦਾ, ਉਹਦੇ 'ਚ ਬਹੁਤ ਹੀ ਅਗਰੈਸ਼ਨ ਨੂੰ ਵੀ ਕੱਢ ਦਈਦਾ, ਸੈਡਨੈਸ ਨੂੰ ਵੀ ਕੱਢ ਲਈਦਾ, ਤਾਂ ਹੌਲੀ ਹੌਲੀ ਉਹ ਹੈਪੀਨੈਸ 'ਚ ਕਨਵਰਟ ਹੋ ਜਾਂਦੀ ਆ।
ਸ਼ਾਇਦ ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਵੀ ਤੁਹਾਡੀ ਜ਼ਿੰਦਗੀ ਜਿਹੜੀ ਪਹਿਲੀ ਸੀਗੀ ਉਹਦੇ ਵਿੱਚ ਮਿਸਿੰਗ ਸੀਗਾ ਉਹ ਇੱਕ, ਤੁਸੀਂ ਤੁਸੀਂ ਇੱਕ ਰੁਪਈਏ ਪੈਸੇ ਤਾਂ ਦੀ ਖੇਡ ਦੇ ਵਿੱਚ ਤਾਂ ਕਾਮਯਾਬ ਸੀਗੇ, ਪਰ ਜਿਹੜੀ ਜੀਵਨ ਦੀ ਖੇਡ ਸੀਗੀ ਖੁਸ਼ੀ ਵਾਲੀ, ਅੰਤਰੀਵ ਖੁਸ਼ੀ ਵਾਲੀ, ਉਹ ਤੋਂ ਲਾਂਭੇ ਸੀਗੇ।
ਹੂੰ
ਜਦੋਂ ਤੁਸੀਂ ਆਰਟ ਵਾਲੇ ਪਾਸੇ ਦੁਬਾਰਾ ਮੁੜ ਕੇ ਆ ਗਏ, ਉਹਦੇ ਨਾਲ ਦੁਬਾਰਾ ਮੇਲ ਹੋ ਗਿਆ, ਤਾਂ ਤੁਹਾਨੂੰ ਐਂ ਲੱਗਣ ਲੱਗ ਗਿਆ ਵੀ ਹਾਂ ਰੁਪਈਆ ਪੈਸਾ ਠੀਕ ਆ, ਹੈਗਾ ਆਪਣੀ ਜਗ੍ਹਾ ਤੇ, ਉਹ ਵੀ ਵਧੀਆ ਗੱਲ ਆ, ਪਰ ਇੱਕ ਆਰਟ ਨੇ ਤੁਹਾਡੇ ਅੰਦਰ ਖੁਸ਼ੀ ਦੀ ਇੱਕ ਵੇਵਜ਼ ਖਿਲਾਰ ਦਿੱਤੀਆਂ। ਸ਼ਾਇਦ ਉਹ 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 ਹੁਣ ਅੱਜ ਕੱਲ੍ਹ ਤੁਸੀਂ ਉਹ ਹੈਗੇ ਹੋ।
ਬਿਲਕੁਲ ਬਿਲਕੁਲ। ਮੈਂ ਜਿਵੇਂ ਤੁਹਾਨੂੰ ਹੁਣ ਬਾਨਵੇਂ ਤੋਂ ਸੋਲਾਂ ਤੱਕ ਕਿੰਨੀਆਂ ਕੁ ਘਟਨਾਵਾਂ ਦੱਸੀਆਂ, ਇੱਕ ਦੋ ਘਟਨਾਵਾਂ ਦੱਸੀਆਂ ਨੇ।
ਹਾਂ ਹਾਂ
ਹੁਣ ਸਤਾਰਾਂ ਤੋਂ ਮੇਰੇ ਤੋਂ ਪੁੱਛਣ ਲੱਗ ਜਾਓ ਹੁਣ ਤੱਕ ਦੀਆਂ, ਮੈਨੂੰ ਲੱਗਦਾ ਸਾਲ ਲੱਗ ਜੂਗਾ ਆਪਾਂ ਨੂੰ ਗੱਲਾਂ ਕਰਦੇ ਨੂੰ, ਇੰਨਾ ਕੁਝ ਦੱਸਣ ਨੂੰ ਆ।
ਹਾਂ ਬਿਲਕੁਲ। ਤੁਸੀਂ ਕੈਨੇਡਾ ਕਦੋਂ ਆਏ ਹੋ?
ਮੈਂ ਲਾਸਟ ਈਅਰ ਆਇਆ ਸੀ ਅਤੇ ਉਸ ਤੋਂ ਬਾਅਦ ਮੈਂ ਪੂਰੇ ਕੈਨੇਡਾ ਨੂੰ ਇੰਨਾ ਕੁ ਐਕਸਪਲੋਰ ਕਰ ਰਿਹਾ। ਹੁਣ ਮੈਂ ਵੈਨਕੂਵਰ 'ਤੇ ਦੀ ਫੋਟੋਗ੍ਰਾਫੀ ਕਰ ਰਿਹਾ, ਰਾਤ ਨੂੰ ਨਾਈਟਸਕੇਪ 'ਤੇ ਕੰਮ ਕਰ ਰਿਹਾ।
ਹੂੰ
ਮੌਂਟਰੀਅਲ ਸੀ, ਟੋਰਾਂਟੋ ਸੀ, ਅਤੇ ਤਕਰੀਬਨ ਸਾਰੀਆਂ ਜਿੰਨੀਆਂ ਵੀ ਮੇਨ ਮੇਨ ਜਗ੍ਹਾ ਨੇ ਉੱਥੇ ਮੈਂ ਘੁੰਮਦਾ, ਫੋਟੋਗ੍ਰਾਫੀ ਕਰਦਾ ਅਤੇ ਉਸ ਉਹਦੀ ਬਾਅਦ 'ਚੋਂ ਐਗਜੀਬਿਸ਼ਨ ਜਾਂ ਜੋ ਵੀ।
ਹੂੰ ਹੂੰ ਅੱਛਾ, ਤੁਸੀਂ ਫੋਟੋਗ੍ਰਾਫੀ ਵੀ ਕਰਦੇ ਹੋ?
ਹਾਂ, ਉਹ ਮੈਂ ਰਾਤ ਨਾਈਟਸਕੇਪ 'ਤੇ ਕੰਮ ਕਰ ਰਿਹਾ।
ਹੂੰ ਉਹਦਾ ਥੋੜ੍ਹਾ ਥੋੜ੍ਹਾ ਸ਼ੌਕ ਮੈਨੂੰ ਵੀ ਆ ਉਹਦਾ, ਪਰ ਮੈਂ ਤਾਂ ਇੱਕ ਕੱਚਾ ਜਿਹਾ, ਜਿਵੇਂ ਕਹਿੰਦੇ ਨੇ ਅਣਭੋਲ ਜਿਹਾ ਫੋਟੋਗ੍ਰਾਫਰ ਹੈਗਾ।
ਆਉਣ ਵਾਲੇ ਟਾਈਮ 'ਚ ਮੈਨੂੰ ਹੈਗਾ ਵੀ ਮੈਂ ਉਹਦੇ 'ਤੇ। ਹਾਂਜੀ।
ਤੇ ਪਰ ਤੁਹਾਡੀ ਔਰ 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 ਫਿਰ ਜਦੋਂ ਫੋਟੋਗ੍ਰਾਫੀ ਕਰਦੇ ਹੋ, ਉਹਦੇ ਵਿੱਚੋਂ ਹੀ ਤੁਹਾਡੀ ਚਿੱਤਰਕਾਰੀ ਵੀ ਨਿਕਲ ਕੇ।
ਹਾਂਜੀ ਹਾਂਜੀ, ਉਹਦੇ 'ਚ ਫਿਰ ਸਾਨੂੰ ਕੋਈ ਆਰਟੀਫਿਸ਼ ਵੀ ਜ- ਜ- ਉਹ ਔਥੈਂਟਿਕ ਹੁੰਦੀ ਆ। ਉਹ ਮੈਂ ਉਸ ਟਾਈਮ ਮੈਂ ਕਿਹੜੇ ਜੇ ਕਿਹੇ ਜਿਹੇ ਸਪੇਸ ਸੀ, ਮੈਨੂੰ ਪਤਾ ਜਦੋਂ ਮੈਂ ਫੋਟੋਗ੍ਰਾਫੀ ਕੀਤੀ ਆ, ਤਾਂ ਉਹਨੂੰ ਹੀ ਮੈਂ ਆਪਣੇ ਪੇਪਰ 'ਤੇ ਕੈਨਵਸ 'ਤੇ ਲੈ ਕੇ ਆਊਂਗਾ ਅਤੇ ਆਪਣੀ ਫੋਟੋਗ੍ਰਾਫੀ ਨੂੰ ਹੀ ਆਪ ਪੇਂਟ ਕਰੂੰਗਾ।
ਹਾਂ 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 ਹਾਂ। ਉਹਦੇ ਵਿੱਚ ਆਪਣੀ ਭਾਵਨਾ ਐਡ ਕਰੋਗੇ।
ਹਾਂਜੀ ਹਾਂਜੀ, ਉਹ ਸਾਰਾ ਕੁਛ ਹੋ ਜਾਂਦਾ ਹੁੰਦਾ।
ਹਾਂ, ਇਹ ਇਹੀ ਫਿਰ ਪੇਂਟਿੰਗ ਦੇ ਫੋਟੋਗ੍ਰਾਫੀ ਦਾ ਹੀ ਫਰਕ।
ਬਿਲਕੁਲ ਬਿਲਕੁਲ, ਉਹ ਕਨੈਕਟੀਵਿਟੀ ਹੋ ਜਾਂਦੀ ਆ ਉਹਦੇ ਨਾਲ।
ਅਹ ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਹੈਗਾ ਵੀ ਤੁਹਾਡੇ ਹੁਣ ਤਾਂ ਦੁਨੀਆ ਭਰ ਦੇ ਵਿੱਚ ਹੈਗੇ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸਿਖਾਇਆ ਵੀ ਆ, ਇਹ ਕਿਸ ਤਰ੍ਹਾਂ ਉਹਨਾਂ ਉਹਨਾਂ ਦੇ ਨਾਲ ਤੁਹਾਡਾ ਕਨੈਕਸ਼ਨ ਹੁੰਦਾ ਹੈਗਾ, ਕਿਸ ਤਰ੍ਹਾਂ ਸਿਖਾਉਂਦੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ। ਉਹ ਜਿਵੇਂ ਔਨਲਾਈਨ ਅਮਰੀਕਨ ਨੇ, ਉਹਨਾਂ ਨੂੰ ਔਨਲਾਈਨ ਕੰਮ ਕਰ ਰਹੇ ਆ ਜਾਂ ਹੋਰ।
ਹੂੰ। ਗੋਰੇ ਵੀ ਨੇ ਉਹਦੇ ਵਿੱਚ?
ਹਾਂਜੀ ਹਾਂ, ਮੋਸਟਲੀ ਗੋਰੇ ਹੀ ਹੁੰਦੇ ਆ।
ਮੋਸਟਲੀ ਗੋਰੇ।
ਅਤੇ ਇੱਕ ਹੋਰ ਮੈਨੂੰ ਥੋੜ੍ਹਾ ਜਿਹਾ ਦੁੱਖ ਵਾਲਾ ਗੱਲ ਲਈ ਇਹ ਕਹਿਣੀ ਪੈ ਰਹੀ ਆ ਵੀ ਮੈਂ ਇੰਡੀਆ 'ਚ ਕਾਫੀ ਟਰੈਵਲਿੰਗ ਕੀਤੀ ਆ।
ਹਾਂ।
ਇੰਡੀਆ 'ਚ ਜੋ ਕੋਈ ਵੀ ਆਰਟ ਐਗਜੀਬਿਸ਼ਨ ਜਾਂ ਆਰਟ ਕੰਟੈਸਟ ਹੁੰਦਾ ਸੀ ਤਾਂ ਮੈਂ ਉੱਥੇ ਪਹੁੰਚਦਾ ਸੀ, ਤਾਂ ਉੱਥੋਂ ਆਪਣੇ ਨਾਰਥ 'ਚ ਆਰਟ ਵਾਲਾ ਕਲਚਰ ਨਹੀਂ ਹੈਗਾ, ਸਾਊਥ 'ਚ ਬਹੁਤ ਆ ਜਾਂ ਕਲਕੱਤਾ ਸਾਈਡ ਬਹੁਤ ਆ।
ਹੂੰ ਹੂੰ
ਆਪਣੇ ਵਾਲੇ ਮੈਨੂੰ ਬਹੁਤ ਅਪਰੋਚ ਕਰਦੇ ਆ, ਮੈਂ ਸਿੱਖਣਾ ਚਾਹੁੰਦਾ, ਬਸ ਇੱਥੇ ਤੱਕ ਹੀ ਆ ਵੀ ਮੈਂ ਜਾਂ ਕਰਦਾ ਹੁੰਦਾ ਸੀ।
ਹੂੰ ਹੂੰ ਹੂੰ
ਉਹ ਬਾਊਂਡਰੀਆਂ ਬ੍ਰੇਕ ਨਹੀਂ ਕਰਦੇ ਆਪਾਂ, ਉਹ ਜ਼ਰੂਰ ਕਰ ਲੈਣੀਆਂ ਚਾਹੀਦੀਆਂ ਨੇ, ਹੈਪੀਨੈਸ ਉੱਥੇ ਹੀ ਪਈ ਆ।
ਹੂੰ ਹੂੰ ਹੂੰ। ਬਿਲਕੁਲ। ਨਾਲੇ ਨਾਲੇ ਜਿਹੜਾ ਜਿਵੇਂ ਜਿਵੇਂ ਹੁਣ ਜਰਨੈਲ ਸਿੰਘ ਆਰਟਿਸਟ, ਤੁਸੀਂ ਤਾਂ ਹੁਣ ਜਾਣਦੇ ਹੀ ਹੋ ਉਹਨਾਂ ਨੂੰ, ਉਹ ਮੈਂ ਆਪਣੇ ਅੱਖੀਂ ਉਹਨਾਂ ਦੇ ਵਿੱਚ ਗਰੋਥ ਦੇਖਿਆ ਜਦੋਂ ਪੰਜਾਬ ਦੇ ਵਿੱਚ ਸੀਗੇ ਉਹ, ਉਹਨਾਂ ਨੇ ਪੰਜਾਬ ਨੂੰ ਚਿਤਰਿਆ ਅਤੇ ਜਾਂ ਆਪਣੇ ਸਿੱਖ ਧਰਮ ਦੇ ਨਾਇਕਾਂ ਨੂੰ, ਕਲਚਰ ਨੂੰ ਚਿਤਰਿਆ।
ਹੂੰ ਹੂੰ ਹੂੰ
ਜਦੋਂ ਇੱਥੇ ਆਏ ਤਾਂ ਉਹਨਾਂ ਨੇ ਕਾਮਾਗਾਟਾ ਮਾਰੂ ਵਰਗੇ, ਆਪਣੇ ਗਦਰੀ, ਕੈਨੇਡਾ ਦੇ ਗਦਰੀ ਯੋਧੇ ਸਾਰੇ ਉਹ ਉਹ ਉਹਨਾਂ ਦੇ ਚਿੱਤਰ ਬਣਾਏ, ਹੋਰ ਬੜੇ ਬੜੇ ਵੱਡੇ ਲੈਂਡਸਕੇਪਸ ਬਣਾਈਆਂ ਇਸ ਤਰ੍ਹਾਂ ਦੀਆਂ।
ਹਾਂਜੀ
ਇਸ ਤਰ੍ਹਾਂ ਜਿਵੇਂ ਹੁਣ ਤੁਸੀਂ ਪੰਜਾਬ ਦੇ ਵਿੱਚੋਂ ਜਦੋਂ ਦੁਨੀਆ ਭਰ ਦੇ ਵਿੱਚ ਵਿਚਰਦੇ ਹੋ, ਮੇਰਾ ਖਿਆਲ ਆ ਤੁਹਾਡੀ ਜਿਹੜੀ ਕਲਾ ਉਹਦਾ ਦਾਇਰਾ ਬਹੁਤ ਵਿਸ਼ਾਲ ਹੁੰਦਾ।
ਹਾਂ, ਬਿਲਕੁਲ। ਅਤੇ ਆਪਣਾ ਮੈਨੂੰ ਇਹ ਲੱਗਦਾ ਹੁੰਦਾ ਵੀ ਆਪਣਾ ਨਾ ਇੱਕ ਕਲਚਰ ਕਾਪੀ ਜਿਹਾ ਹੋਈ ਜਾ ਰਿਹਾ, ਕਾਪੀ ਆਰਟ ਚੱਲੀ ਜਾ ਰਹੀ ਆ ਇੰਡੀਆ 'ਚ ਜਾਂ ਪੰਜਾਬ 'ਚ ਕਹਿ ਦਿੰਦੇ ਨੇ, ਜਿਹੜੀਆਂ ਪੇਂਟਿੰਗਾਂ ਬਣੀਆਂ ਹੋਈਆਂ ਨੇ ਜਾਂ ਉਹਨਾਂ ਨੂੰ ਹੀ ਕਾਪੀ ਕੀਤੀ ਕੀਤਾ ਜਾ ਰਿਹਾ, ਜਾਂ ਉਹ ਇੱਕ ਨਾ ਉਹ ਦਾਇਰੇ 'ਚ ਹੀ ਆ।
ਹੂੰ ਹੂੰ ਹਾਂ ਹਾਂ ਹਾਂ। ਉਹ ਉਹਨਾਂ ਨੂੰ ਹੀ ਲੋਕੀ ਉਹ ਰੀਪੇਂਟ ਕਰੀ ਜਾ ਰਹੇ। ਹੂੰ
ਹੁਣ ਇੱਥੇ ਜਾ ਕੇ ਦੇਖੋ, ਇੱਥੇ ਕਈ ਆਰਟਿਸਟਾਂ ਨੂੰ, ਜਿਵੇਂ ਮੈਂ ਚੀਨੀਆਂ ਨਾਲ ਵੀ ਕੰਮ ਕੀਤਾ, ਰਸ਼ੀਅਨਾਂ ਨਾਲ ਵੀ ਕੀਤਾ, ਯੂਰਪੀਅਨਾਂ ਨਾਲ ਵੀ ਕੀਤਾ, ਉਹ ਟੇਬਲ ਨੂੰ, ਟੇਬਲ ਸਿੰਪਲ ਟੇਬਲ ਪਿਆ, ਉਹਦੀ ਫੋਟੋ ਖਿੱਚ ਕੇ ਉਹ ਉਹ ਜਾਂ ਉਹਨੂੰ ਲਾਈਵ ਪੇਂਟ ਕਰ ਰਿਹਾ, ਉਹਦੇ 'ਚ ਕਿੰਨਾ ਕੁਛ ਲੈ ਕੇ ਆ ਰਿਹਾ।
ਹੂੰ ਹੂੰ ਹੂੰ।
ਈਵਨ ਉਹ ਗਾਰਬੇਜ ਨੂੰ ਦੀ ਵੀ ਉਹ ਪੇਂਟਿੰਗਾਂ ਬਣਾਈ ਜਾ ਰਹੇ ਆ।
ਬਿਲਕੁਲ ਬਿਲਕੁਲ।
ਤਾਂ ਉਹ ਐਕਚੁਅਲੀ ਉਹ ਕਿੰਨਾ ਖੁੱਲ੍ਹ ਰਹੇ ਆ, ਹੈ ਨਾ, ਕਿੰਨੀਆਂ ਕਿੰਨੀਆਂ ਉਹਨਾਂ ਦੇ ਦਾਇਰੇ ਕਿੰਨੇ ਵੱਧ ਰਹੇ ਆ।
ਹਾਂ ਹਾਂ।
ਇਹ ਚੀਜ਼ਾਂ ਮੈਂ ਇੱਧਰ ਦੀਆਂ ਕੰਟਰੀਆਂ 'ਚ ਆ ਕੇ ਸਿੱਖਿਆ।
ਜਿਹੜੇ ਜਿਵੇਂ ਨਾ ਕਈ ਵਾਰ ਮੈਂ ਕਹਾਣੀਕਾਰਾਂ ਨੂੰ ਕਹਿਣਾ ਹੁੰਦਾ, ਕਈ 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 ਕਹਾਣੀਕਾਰ ਵੱਡੇ ਵੱਡੇ ਨਾਇਕਾਂ ਦੇ ਉੱਤੇ ਕਹਾਣੀ ਲਿਖਦੇ ਆ, ਕਈ ਐ ਇੱਕ ਆਮ ਬੰਦੇ ਨੂੰ, ਕਰੈਕਟਰ ਨੂੰ ਚੁਣ ਕੇ ਉਹਨੂੰ ਨਾਇਕ ਬਣਾ ਦਿੰਦੇ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਮੇਰਾ ਖਿਆਲ ਆ ਇਹ ਜਿਹੜੇ ਸਾਰੇ ਆਰਟਿਸਟ ਨੇ ਉਹ ਇੱਕ ਆਮ ਜਿਹੀ ਚੀਜ਼ ਨੂੰ ਚੱਕ ਕੇ ਖਾਸ ਬਣਾ ਦਿੰਦੇ।
ਹਾਂਜੀ, ਬਿਲਕੁਲ। ਮੈਂ ਨਾ ਇੱਕ ਚੀਜ਼ ਜਿਹੜਾ ਮੇਰਾ ਆਪਣੇ ਐਕਸਪੀਰੀਅੰਸ ਤੋਂ ਰਿਹਾ, ਇਹ ਜਿਹੜੀ ਆਰਟ ਆ, ਆਰਟ ਮਿਨੀਮਮ ਤੋਂ ਟੂ ਮੈਕਸੀਮਮ ਜਾਣੀ ਚਾਹੀਦੀ ਆ।
ਹੂੰ ਨਾ ਕਿ ਮੈਕਸੀਮਮ ਟੂ ਮਿਨੀਮਮ।
ਆਪਾਂ ਹਾਂ ਮੈਕਸੀਮਮ ਕਰ ਲੈਂਦੇ ਆ, ਉਹ ਮਿਨੀਮਮ ਤੇ ਆ ਜਾਂਦੀ ਆ।
ਹਾਂ,
ਇਹ ਕਾਫੀ ਮੈਨੂੰ ਲੱਗਦਾ ਵੱਡੀ ਚੀਜ਼ ਹੈਗੀ ਆ ਜਿਹੜੀ ਮੈਂ ਸਿੱਖਿਆ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਜਿਵੇਂ ਹੁਣ ਸਕਿਨ ਆ, ਸਕਿਨ ਤੁਸੀਂ ਮੇਰੇ ਪੋਰਟਰੇਟ ਦੇਖਿਆ, ਮੈਂ ਸਕਿਨ 'ਚ ਸਿਰਫ ਦੋ ਹੀ ਕਲਰ ਯੂਜ਼ ਕਰਦਾ, ਰੈੱਡ ਤੇ ਬਲੂ, ਤੀਸਰਾ ਕੋਈ ਕਲਰ ਹੀ ਨਹੀਂ ਪਾਉਂਦਾ।
ਹੂੰ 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 ਹੂੰ
ਜਾਂ ਪ੍ਰਾਇਮਰੀ ਕਲਰਾਂ 'ਚ ਹੀ ਮੈਂ ਆਪਣਾ ਆਰਟ ਕਰਦਾ। ਜਿਹੜੇ ਮੇਰੀਆਂ ਜਿੰਨੀਆਂ ਵੀ ਤੁਹਾਨੇ ਪੇਂਟਿੰਗਸ ਦੇਖੀਆਂ ਹੋਣਗੀਆਂ, ਮੋਸਟਲੀ ਉਹਦੇ 'ਚ ਰੈੱਡ, ਬਲੂ, ਯੈਲੋ ਹੀ ਹੁੰਦੇ ਆ।
ਹੂੰ
ਉਹਦੇ 'ਚ ਤੁਸੀਂ ਕ੍ਰੀਏਟ ਕੀ ਕਰ ਰਹੇ ਹੋ, ਉਹਦੇ 'ਚ ਟੋਟਲੀ ਕ੍ਰੀਏਸ਼ਨ ਹੋਈ ਹੁੰਦੀ ਆ।
ਹੂੰ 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 ਬਿਲਕੁਲ। ਬਾਕੀ ਜਿਵੇਂ ਹੁਣ ਮਾਡਰਨ ਆਰਟ ਵਾਲੀ ਅ, ਅ, ਕੀ ਕੀ ਤੁਸੀਂ ਜਿਵੇਂ ਆਰਟ ਦੀ ਕੋਈ ਸਿੱਖਿਆ ਲਈ ਹੈ ਕਿਸੇ ਸਕੂਲਿੰਗ ਜਾਂ ਅ, ਇਸ ਤਰ੍ਹਾਂ ਟੀਚਰ ਦੇ ਕੋਲੋਂ?
ਉੱਦਾਂ ਮੈਂ ਕਾਫੀ ਸਾਰੇ ਮਾਸਟਰਸ ਤੋਂ ਸਿੱਖੇ ਆ, ਮੇਰੀ ਸਕੂਲਿੰਗ ਕੋਈ ਨਹੀਂ ਹੈਗੀ, ਬਟ ਮੈਂ ਮੇਰੇ ਤੋਂ ਉਹ ਮੈਂ ਜਾਣੀ ਕਹਿ ਸਕਦੇ ਵੀ ਉਹ ਜਿਹੜੇ ਸਕੂਲ 'ਚ ਟੀਚਰ ਨੇ ਉਹਨਾਂ ਨੂੰ ਵੀ ਪੜ੍ਹਾਉਣਾ।
ਹੂੰ ਹੂੰ ਹੁਣ ਹੁਣ ਪੜ੍ਹਾ ਰਹੇ ਹਾਂ, ਕਿਉਂਕਿ ਉਹ ਉਹ ਤੁਹਾਡਾ ਅਭਿਆਸ ਇੰਨਾ ਹੋ ਗਿਆ, ਮਤਲਬ ਤੁਸੀਂ ਅ, ਅ, ਉਹ ਅਸਲ ਅਸਲ ਤਾਂ ਚੀਜ਼ ਹੁੰਦੀ ਆ ਜੋ ਪ੍ਰੈਕਟੀਕਲ ਰੂਪ 'ਚ ਤੁਸੀਂ ਬਣ ਜਾਂਦੇ ਹੋ।
ਹਾਂਜੀ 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 ਅਭਿਆਸ ਬਹੁਤ ਹੋ ਗਿਆ। ਹਾਂਜੀ ਹਾਂਜੀ ਹਾਂਜੀ
ਅਮ, ਜਿਹੜੇ ਜਿਹੜੀ ਜਿਹੜੀ ਕਲਾਸਰੂਮ ਦੇ ਵਿੱਚ ਜੋ ਸਿੱਖਦੇ ਆ, ਉਹ ਜਦੋਂ ਆਪਾਂ ਫੀਲਡ ਦੇ ਵਿੱਚ ਆਉਂਦੇ ਆ, ਉੱਥੇ ਤਾਂ ਦੁਬਾਰਾ ਸਿੱਖਣਾ ਪੈਂਦਾ ਸਾਰਾ ਕੁਝ।
ਬਿਲਕੁਲ। ਕਈ ਵਾਰ ਨਾ ਮੈਨੂੰ ਐ ਹੁੰਦਾ ਵੀ ਮੇਰੇ ਕੋਲ ਚਾਹੇ ਜਿੰਨਾ ਮਰਜ਼ੀ ਆਰਟ ਦਾ ਕੰਮ ਆ ਜਾਵੇ, ਕਮਿਸ਼ਨ ਵਰਕ ਆ ਜਾਵੇ, ਪਰ ਮੈਂ ਆਪਣੀ ਜਿਹੜੀ ਜਿਹੜੀ ਟੀਚਿੰਗ ਆ ਉਹਨੂੰ ਨਹੀਂ ਛੱਡ ਸਕਦਾ, ਕਿਉਂਕਿ ਉਹ ਉਦੋਂ ਜਦੋਂ ਮੈਂ ਪੜ੍ਹਾਉਣਾ, ਮੈਂ ਰੋਜ਼ ਦੀ ਰੋਜ਼ ਜਿਉਣਾ, ਰੋਜ਼ ਦੀ ਰੋਜ਼ ਮੇਰੇ ਲਈ ਨਵਾਂ ਕੁਝ ਸਿੱਖਣ ਨੂੰ ਹੁੰਦਾ।
ਹੂੰ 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 ਬਿਲਕੁਲ ਬਿਲਕੁਲ ਹਾਂ।
ਉਹ ਮੇਰੇ ਸਟੂਡੈਂਟ ਹੀ ਮੇਰੇ ਮੈਨੂੰ ਲੱਗਦਾ ਅਸਲੀ ਗੁਰੂ ਨੇ, ਜਿਨ੍ਹਾਂ ਦੀ ਬਦੌਲਤ ਨਾਲ ਮੈਂ ਗਰੋਥ ਕਰ ਰਿਹਾ।
ਹੂੰ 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 ਹੂੰ। ਜਦੋਂ ਤੁਸੀਂ ਅ, ਜਿਵੇਂ ਹੁਣ ਤੁਸੀਂ ਕਿਹਾ ਵੀ ਦੁਨੀਆ ਭਰ ਦੇ ਵਿੱਚ ਤੁਹਾਡੇ ਨਾਲ ਕਨੈਕਟ ਹੋਏ ਹੋਏ ਨੇ, ਜਦੋਂ ਤੁਸੀਂ ਕੋਈ ਪੇਂਟਿੰਗ ਬਣਾ ਕੇ ਉਹਨਾਂ ਸਾਰਿਆਂ ਦੀ ਨਜ਼ਰ ਸਾਨੀ ਦੇ ਵਿੱਚ ਦੀ ਲੰਘਦੀ ਆ, ਅ, ਵਿਸ਼ੇਸ਼ ਤੌਰ ਤੇ ਜਿਵੇਂ ਅ, ਗੋਰੇ ਹੋਏ ਜਾਂ ਚਾਈਨੀਜ਼ ਹੋਏ, ਉਹ ਅ, ਅ, ਮਤਲਬ ਤੁਹਾਨੂੰ ਕੋਈ ਅ, ਦਿੰਦੇ ਆ ਸੁਝਾਅ, ਉਹ ਕਿਸ ਤਰ੍ਹਾਂ ਦੇ ਮਤਲਬ ਉਹ ਅ, ਦਿੰਦੇ ਆ ਨਾ ਵੀ ਤੁਸੀਂ ਆਹ, ਜਾਂ ਸਵਾਲ ਪੁੱਛਦੇ ਆ ਉਹਦੇ ਵਿੱਚੋਂ, ਪੇਂਟਿੰਗ ਦੇ ਵਿੱਚੋਂ ਸਵਾਲ ਨਿਕਲਦੇ ਆ ਵੀ ਤੂੰ ਆਹ ਆਹ ਕੀ ਚੀਜ਼ ਆ, ਤੁਸੀਂ ਆਹ ਕਾਹਤੇ ਬਣਾਈ ਆ ਇਸ ਤਰ੍ਹਾਂ, ਇਹਦੇ ਵਿੱਚ ਆਹ ਕਲਰ ਕਾਹਤੇ ਯੂਜ਼ ਕੀਤਾ, ਉਹ ਡਿਸਕਸ਼ਨ ਕਰਦੇ ਰਹਿੰਦੇ ਹੋ?
ਹੂੰ ਹੂੰ ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ ਕਰ ਕਰਦੇ ਰਹੇ ਨੇ। ਪਿੱਛੇ ਜੇ ਮੈਂ ਪ੍ਰੋਫੈਸਰ ਕਸ਼ਮੀਰਾ ਸਿੰਘ ਹੋਣਾ ਦਾ ਇੱਕ ਪੋਰਟਰੇਟ ਕੀਤਾ ਸੀ, ਹਨਾ, ਉਹਦੇ 'ਚ ਹਾਂ ਉਹਦੇ 'ਚ ਉਹ ਟੋਟਲੀ ਵੱਖਰਾ, ਉਹਨਾਂ ਦੇ ਇੱਕ ਵਾਲਾਂ ਨੂੰ ਮੈਂ ਵੱਖਰਾ ਕਲਰ ਦਿੱਤਾ ਹੋਇਆ।
ਹਾਂ, ਮੈਂ ਦੇਖਿਆ ਉਹ। ਹੂੰ ਹਾਂ ਹਾਂ
ਉਹ ਹਰ ਇੱਕ ਕਲਰ ਦੀ ਮੀਨਿੰਗ ਆ, ਹਰ ਇੱਕ ਉਹਦਾ ਜੋ ਵੀ ਉਹਨਾਂ ਦੀ ਤੁਸੀਂ ਗਹਿਰੀ ਸੋਚ ਉਹ ਉਹਨੂੰ ਦਿਖਾਇਆ ਗਿਆ ਜਾਂ ਕਿਤਾਬਾਂ ਦਿਖਾਈਆਂ ਗਈਆਂ, ਤਾਂ ਹਰ ਇੱਕ ਚੀਜ਼ ਉਹਦੇ 'ਚ ਮੀਨਿੰਗਫੁੱਲ ਆ।
ਹੂੰ ਬਿਲਕੁਲ ਬਿਲਕੁਲ। ਹੂੰ
ਆਰਟ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਆਪਾਂ ਹੁੰਦਾ ਵੀ ਇੰਟੀਰੀਅਲ ਦੇ ਹਿਸਾਬ ਨਾਲ ਆਪਣੀਆਂ ਕਈਆਂ ਵਾਲਾਂ ਨੇ, ਉਹਦੇ ਹਿਸਾਬ ਨਾਲ ਇੱਕ ਐਬਸਟਰੈਕਟ ਆਰਟ ਲਾਤੀ ਜਾਂ ਮਾਡਰਨ ਆਰਟ ਲਾਤੀ, ਅਤੇ ਦੂਜਾ ਉਹ ਤਾਂ ਇੱਕ ਆਰਟ ਹੋ ਗਈ ਆ, ਠੀਕ ਆ ਵੀ ਸਿੰਪਲ ਹੋ ਗਿਆ, ਬਟ ਅਸੀਂ ਇਹਨੂੰ ਕਨੈਕਟ ਕਰਦੇ ਹਾਂ ਐਨਰਜੀ ਨਾਲ, ਵਾਈਬ੍ਰੇਸ਼ਨਸ ਨਾਲ।
ਹੂੰ ਹਾਂ
ਉਹ ਚੀਜ਼ ਨੂੰ ਅਸੀਂ ਕਿੱਦਾਂ ਦੇ ਐਲੀਮੈਂਟ ਵਿੱਚ ਪਾਉਂਦੇ ਆ। ਕਈ ਵਾਰ ਕੀ ਹੁੰਦਾ, ਕਲਾਇੰਟ ਹੁੰਦਾ, ਉਹ ਕਹਿੰਦਾ ਮੈਨੂੰ ਆਹ ਚੀਜ਼ਾਂ ਚਾਹੀਦੀਆਂ ਨੇ, ਮੈਂ ਉੱਠਾਂ ਉੱਠ ਕੇ ਮੈਨੂੰ ਆਹ ਚੀਜ਼ ਦੇਖਣੀ ਚਾਹੀਦੀ ਆ, ਤੇ ਮੈਨੂੰ ਮੇਰੇ ਗੋਲ, ਉਹਦੇ ਗੋਲ, ਉਹਦੀ ਲਾਈਫ ਦੇ ਕੀ ਉਹ ਨੇ, ਉਹ ਸਾਰਾ ਕੁਝ ਆਰਟ ਯਾਦ ਕਰਾਵੇ। ਤਾਂ ਉੱਦਾਂ ਦੀ ਆਰਟ ਐਲੀਮੈਂਟ ਉਹਦਾ।
ਇਹ ਤੁਸੀਂ ਬੜਾ ਸ- ਅ, ਕਈ ਵਾਰ ਮੈਨੂੰ ਮੈਨੂੰ ਆਹ ਆਹ ਚੀਜ਼ ਨਹੀਂ ਸੀ ਆਉਂਦੀ ਹੁੰਦੀ, ਐਨਰਜੀ ਬਹੁਤ ਵਧੀਆ ਲਫ਼ਜ਼ ਆ।
ਹਾਂਜੀ
ਅ, ਜਿਹੜੀ ਜਿਵੇਂ ਤੁਸੀਂ ਪੇਂਟਿੰਗ ਬਣਾਉਂਦੇ ਆ, ਉਹਦੇ ਵਿੱਚ ਜਿਹੜੀ ਐਨਰਜੀ ਆ, ਮੇਰੇ ਖਿਆਲ ਉਹੀ ਤੁਹਾਡੀ ਪ੍ਰਾਪਤੀ ਆ।
ਹਾਂਜੀ, ਉਹ ਉਹੀ ਉਹੀ ਚੀਜ਼ ਆ ਵੀ ਤੁਸੀਂ ਕੀ ਪਾ ਰਹੇ ਹੋ ਤੇ ਕੀ ਸਾਹਮਣੇ ਵਾਲਾ ਕੀ ਰਿਸੀਵ ਕਰ ਰਿਹਾ।
ਜਿਵੇਂ ਮੈਂ ਆਪਣੇ ਪਿੰਗਲਵਾੜੇ ਵਾਲੇ ਉਹਨਾਂ ਦੀ ਗੱਲ ਪਹਿਲਾਂ ਕਰੀ ਸੀ ਨਾ, ਅ, ਮੈਨੂੰ ਸ਼ਾਇਦ ਉਸ ਪੇਂਟਿੰਗ ਦੇ ਵਿੱਚ ਜਿਹੜੀ ਤੁਸੀਂ ਐਨਰਜੀ ਐਡ ਕਰੀ ਆ, ਐਨਰਜੀ ਜੋ ਮੈਨੂੰ ਦੇ ਰਹੀ ਆ, ਅ, ਅ, ਉਸ ਨੇ ਹੀ ਮੈਨੂੰ ਪ੍ਰਭਾਵਿਤ ਕੀਤਾ।
ਹਾਂਜੀ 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 ਹਾਂ।
ਔਰ ਕਿਵੇਂ ਐਨਰਜੀ ਐਡ ਕਰ ਦਿੰਦੇ ਹੋ ਤੁਸੀਂ?
ਉਹਦੇ 'ਚ ਇੱਕ ਤਾਂ ਪਹਿਲੀ ਗੱਲ ਤਾਂ ਉਹੀ ਆ ਨਾ ਵੀ ਤੁਹਾਡਾ ਅਧਿਐਨ ਬਹੁਤ ਹੋਣਾ ਚਾਹੀਦਾ ਉਸ ਚੀਜ਼ ਨੂੰ।
ਹਾਂ
ਹੁਣ ਹੁਣ ਤੁਸੀਂ ਤੁਸੀਂ ਮੈਨੂੰ ਕਹਿਤਾ ਵੀ ਬਾਬੇ ਨਾਨਕ ਦੀ ਪੇਂਟਿੰਗ ਕਰਦੇ, ਬਾਬਾ ਨਾਨਕ ਦੀ ਜੇ ਕਿਸੇ ਨੇ ਮੈਨੂੰ ਪੇਂਟਿੰਗ ਦਾ ਆਰਡਰ ਦਿੱਤਾ, ਉਹਦੇ ਪਿੱਛੇ ਉਹਦਾ ਕੀ ਇੰਟੈਂਸ਼ਨ ਕੀ ਆ, ਉਹਦਾ ਕੀ ਐਕਸਪੈਕਟੇਸ਼ਨ ਕੀ ਆ।
ਹਾਂ, ਇੱਕ ਤੁਹਾਡੇ ਮਨ ਦੇ ਵਿੱਚ ਇੱਕ ਬਜ਼ੁਰਗ ਨਹੀਂ ਹੈ ਉਹ, ਉਹ ਉਹਨਾਂ ਦਾ ਸਾਰਾ ਜੀਵਨ, ਉਹਨਾਂ ਦੀ ਕਮਾਈ ਸਾਰੀ ਉਹ ਵਿੱਚ ਹੈ।
ਹਾਂ ਬਿਲਕੁਲ, ਉਹ ਆ ਤੇ ਸਾਹਮਣੇ ਵਾਲੇ ਦੀ ਇੱਕ ਐਕਸਪੈਕਟੇਸ਼ਨ ਆ। ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਗੁਰਦੁਆਰੇ ਆਪਾਂ expectation, sorry to say expectation ਜਾਂ ਕੁਛ ਵੀ, ਹਾਂ ਹਾਂ ਵੀ ਆਪਾਂ ਉਹ ਉਹ ਚੀਜ਼ ਨੂੰ ਹੁਣ ਕਿਸੇ ਦੀ ਐਕਸਪੈਕਟੇਸ਼ਨ ਨੂੰ ਮੈਂ ਜੁੱਤੀਆਂ ਪਾ ਕੇ ਕਿਵੇਂ ਪੇਂਟ ਕਰ ਸਕਦਾ?
ਹੂੰ ਮੋਸਟਲੀ ਜਾਂਦੇ ਹੀ ਲੋਕ ਐਕਸਪੈਕਟੇਸ਼ਨ ਲਈ ਆ। ਹੂੰ
ਤਾਂ ਮੈਨੂੰ ਉਹ ਚੀਜ਼ ਆਪਣੇ 'ਚ ਲੈ ਕੇ ਆਉਣੀ ਪਊ ਪਹਿਲਾਂ।
ਹਾਏ, ਬੱਲੇ ਬੱਲੇ ਬੱਲੇ,
<laughs> That is the point, that's the point.
that's the point. ਤੁਸੀਂ ਤੁਸੀਂ ਫਿਰ ਉਹ ਐਨਰਜੀ ਜਿਉਂਦੇ ਹੋ
ਹਾਂ, ਜਿਉਣਾ ਮੈਂ ਬਿਲਕੁਲ,
ਉਸ ਸਮੇਂ ਜਦੋਂ ਤੁਸੀਂ ਉਹ ਜਿਹੜੀ ਚੀਜ਼ ਉਹਦੇ ਚ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਬਣ ਜਾਂਦੇ ਹੋ ਉਸੇ ਰੂਪ ਦੇ ਵਿੱਚ।
ਹਾਂ ਹਾਂ ਬਿਲਕੁਲ,
ਤੁਸੀਂ ਅਹ, ਜੁੱਤੀਆਂ ਪਾ ਕੇ ਅਹ, ਬਾਬਾ ਨਾਨਕ ਨਹੀਂ ਪੇਂਟ ਕਰ ਸਕਦੇ।
ਹਾਂ ਬਿਲਕੁਲ ਬਿਲਕੁਲ,
ਪਹਿਲਾਂ ਤੁਹਾਨੂੰ ਉਹਨਾਂ ਦੇ ਪ੍ਰਤੀ ਜਿਹੜੀ ਸ਼ਰਧਾ, ਸਾਰਾ ਕੁਝ ਜੋ ਉਹ ਅ, ਅ, ਉ- ਉਹਨਾਂ ਦੀ ਅ, ਅਧਿਆਤਮਕ ਇੰਪ੍ਰੈਸ਼ਨ,
ਹਾਂਜੀ ਬਿਲਕੁਲ ਬਿਲਕੁਲ।
ਉਹਨੂੰ ਸਲੂਟ ਕਰਨਾ ਪੈਣਾ।
ਤੇ ਸਰੈਂਡਰ ਵੀ ਕਰਨਾ ਪੈਣਾ,
ਸਰੈਂਡਰ, ਉਹ ਉਹੀ ਐਟ the and surrender ਕਰ ਦਿੱਤਾ, ਫਿਰ ਹੀ ਐਨਰਜੀ ਵਿੱਚ ਐਡ।
ਸਰੈਂਡਰ ਕਰਨਾ ਪੈਣਾ, ਫਿਰ ਐਨਰਜੀ ਹੁੰਦੀ ਆ। ਜਿਵੇਂ ਪਿੱਛੇ ਜੇ ਮੈਨੂੰ ਇੱਕ ਵਾਰ ਤਿੰਨ ਕੁ ਸਾਲ ਪਹਿਲਾਂ ਇੱਕ ਮੈਨੂੰ ਆਰਡਰ ਆਇਆ ਜਾਪਾਨ ਤੋਂ ਬੁੱਧ ਦੀ ਪੇਂਟਿੰਗ ਦਾ।
ਹਾਂਜੀ, ਓਕੇ,
ਬੁੱਧ ਦੇ ਸਿਰ ਤੇ ਬਾਲ ਨਹੀਂ ਸੀ, ਤਾਂ ਮੈਂ ਕਾਫੀ, ਕਿਉਂਕਿ ਬੁੱਧ ਦੀ ਪੇਂਟਿੰਗ 'ਚ ਬਹੁਤ ਸਾਰੇ ਮੀਨਿੰਗ ਆ, ਬਹੁਤ ਸਾਰੀ ਸਟੱਡੀ ਆ ਬੁੱਧ ਦੇ, ਉਹਦੇ ਹੱਥਾਂ ਦੀਆਂ ਮੁਦਰਾਵਾਂ, ਕੰਨ ਕਈ ਵਾਰ ਲੰਬੇ ਦਿਖਾਏ ਜਾਂਦੇ ਆ, ਉਹਦੇ ਕੰਨ ਲੰਬੇ ਨਹੀਂ ਸੀ, ਉਹ ਰਿਪਰੈਜ਼ੈਂਟ ਕਰਦੇ ਆ ਗੁੱਡ ਲਿਸਨਰ, ਹੈ ਨਾ।
ਅੱਛਾ, ਗੁੱਡ ਲਿਸਨਰ।
ਤਾਂ ਹੋਰ ਵੀ ਬਹੁਤ ਚੀਜ਼ਾਂ, ਉਹਦੇ ਵਾਲ ਨਹੀਂ ਸੀ ਵਾਲ। ਫਿਰ ਮੈਂ ਆਪਣੀ ਮੇਰੀ ਸਟੂਡੈਂਟ ਆ ਬੰਬੇ ਤੋਂ, ਉਹਨੂੰ ਕਾਲ ਕੀਤੀ, ਉਹ ਗਿਆ ਸਟੂ ਗਿਆ ਯੂਨੀਵਰਸਿਟੀ ਦੀ ਪੜ੍ਹੀ ਵੀ ਆ ਜਿੱਥੇ ਬੁੱਧ ਦਾ ਇੰਸਟੀਟਿਊਟ ਆ, ਤੇ ਉਹਨੇ ਉਹਨੂੰ ਵੀ ਨਹੀਂ ਪਤਾ ਸੀ, ਉਹਨੇ ਉੱਥੇ ਕਾਲ ਕੀਤੀ ਤਾਂ ਉਹਨੇ ਮੈਨੂੰ ਬਿਊਟੀਫੁਲ ਆਨਸਰ ਦਿੱਤਾ।
ਹੂੰ ਹੂੰ ਹੂੰ
ਉਹਦਾ ਆਨਸਰ ਸੀ ਵੀ ਮੈਂ ਸਾਰੀ ਡਿਸਟਰੈਕਸ਼ਨ ਤੋਂ ਪਰੇ ਆ, ਵੀ ਮੈਨੂੰ ਕੋਈ ਡਿਸਟਰੈਕਟ ਨਹੀਂ ਕਰ ਸਕਦਾ ਮੇਰੇ ਪਾ ਉਹਦੇ ਤੋਂ ਰਸਤੇ ਚੋਂ, ਵੀ ਕੋਈ ਵੀ ਭ੍ਰਮਿਤ ਨਹੀਂ ਕਰ ਸਕਦਾ ਜਾਂ ਮੈਨੂੰ ਹੈ ਨਾ।
ਹੂੰ ਹੂੰ
ਤਾਂ ਮੈਂ ਕਿਹਾ ਯਾਰ ਇਹ ਤਾਂ ਬਹੁਤ ਬਿਊਟੀਫੁਲ ਚੀਜ਼ ਆ। ਤਾਂ ਉਹ ਨੈਕਸਟ ਮੂਮੈਂਟ ਮੈਂ ਆਪਣੇ ਵਾਸ਼ਰੂਮ ਗਿਆ, ਸ਼ੇਪ ਕਰਤਾ ਮੈਂ ਮੈਂ ਉਹ ਚੀਜ਼ ਨੂੰ ਫੀਲ ਕਰਨਾ ਚਾਹੁੰਦਾ ਸੀ। ਸੋ ਉਹੀ ਆ ਵੀ ਤੁਸੀਂ ਕਿੰਨੇ ਕੁ ਔਥੈਂਟਿਕ ਹੋ, ਕਿੰਨੇ ਕੁ ਪ੍ਰੈਕਟੀਕਲ ਹੋ। ਜਿਹੜਾ ਇੱਕ ਔਥੈਂਟਿਕ ਸ਼ਬਦ ਆ, ਤੁਹਾਡੇ ਆਰਟ ਦੇ ਵਿੱਚ ਤੁਹਾਨੂੰ ਬਹੁਤ ਹੀ ਔਥੈਂਟਿਕ ਹੋ ਕੇ ਕੰਮ ਕਰਨਾ, ਆਰਟ 'ਚ ਨਹੀਂ ਕਿਤੇ ਵੀ ਤੁਹਾਨੂੰ ਔਥੈਂਟਿਕ ਹੋ ਕੇ ਕੰਮ ਕਰਨਾ ਪੈਂਦਾ। ਜੋ ਵੀ ਤੁਹਾਡਾ ਪ੍ਰੋਫੈਸ਼ਨ ਆ ਤਾਂ ਉਹ ਇੱਕ ਸੌ ਦਸ ਪਰਸੈਂਟ ਤੁਹਾਨੂੰ ਉਹ ਰਿਜ਼ਲਟ ਦਿੰਦੀ ਹੀ ਆ।
ਦਿੰਦੇ ਹੀ ਆ। ਅਮ ਮੈਂ ਟਾਈਮ ਤਾਂ ਦੌੜਿਆ ਜਾਂਦਾ ਆਪਣਾ, ਅ, ਪਤਾ ਹੀ ਨਹੀਂ ਲੱਗਿਆ ਕਦੋਂ ਅ, ਸਮਾਂ ਬੀਤ ਗਿਆ। ਅਮ ਇੱਕ ਇੱਕ ਨਵੇਂ ਆਰਟਿਸਟ ਨੂੰ ਇੱਕ ਮਿੰਟ ਦੇ ਵਿੱਚ ਤੁਸੀਂ ਹੁਣ ਕੀ ਕੀ ਸਲਾਹ ਦੇਣੀ ਚਾਹੋਗੇ, ਜੋ ਅੱਜ ਮਤਲਬ ਮੇਰੇ ਵਰਗਾ ਨਵਾਂ ਸ਼ੁਰੂ ਕਰਨ ਜਾ ਰਿਹਾ ਹੈਗਾ, ਅ, ਉਹਨੂੰ ਅ, ਕੀ ਅ, ਕੀ ਕੀ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੀ ਉਹਨਾਂ ਉਹਨਾਂ ਨੂੰ ਉਸ ਕਲਾ ਦੇ ਵਿੱਚ ਪਰਪੱਕ ਕਰ ਸਕਦੀਆਂ?
ਹੂੰ ਕੁਛ ਨਹੀਂ ਕਰਨਾ ਖਾਸ, ਇੱਕੋ ਹੀ ਚੀਜ਼ ਨੂੰ ਅਡੈਪਟ ਕਰ ਲਓ,
ਹੂੰ
ਕੰਮ ਕਰੋ ਵਿਦਆਊਟ ਐਨੀ ਐਕਸਪੈਕਟੇਸ਼ਨ। ਤੁਹਾਡੇ ਐਕਸਪੈਕਟੇਸ਼ਨ ਨਾ ਹੋਵੇ। ਹੁਣ ਜੇ ਮੈਂ ਮਨੀ ਲਈ ਪੇਂਟ ਕਰ ਰਿਹਾ ਤਾਂ ਕਿਤੇ ਨਾ ਕਿਤੇ ਮੇਰੇ ਉੱਥੇ ਮਨੀ ਚੱਲ ਰਹੀ ਆ, ਮੈਂ ਮੇਰਾ ਹੰਡਰਡ ਪਰਸੈਂਟ ਨਹੀਂ ਹੈਗਾ ਉਹਦੇ ਤੇ।
ਹੂੰ ਹੂੰ
ਕੰਮ ਤੁਸੀਂ ਆਪਣਾ ਹੰਡਰਡ ਪਰਸੈਂਟ ਆਪਣੀ ਖੁਸ਼ੀ ਨਾਲ ਕਰੀ ਜਾਓ, ਮਨੀ ਆਪਦੇ ਆਪ ਹੀ ਪਿੱਛੇ ਆ ਜਾਊ।
ਆਪਣਾ ਉਹ ਤੁਸੀਂ ਤਾਂ ਉਹ ਗੱਲ ਕਰ ਦਿੱਤੀ ਵੀ ਇੱਕ ਤਾਂ ਹੋਟਲ ਦਾ ਖਾਣਾ, ਇੱਕ ਮਾਂ ਦਾ ਬਣਾਇਆ ਹੋਇਆ ਖਾਣਾ।
ਹੂੰ
ਜਿਹੜੀ ਮਾਂ ਮਾਂ ਦੇ ਖਾਣੇ ਦੇ ਵਿੱਚ ਪਿਆਰ ਝਲਕਦਾ
ਯਾ
ਤੇ ਜਿਹੜਾ ਹੋਟਲ ਵਾਲਾ ਖਾਣਾ ਉਹਦੇ ਵਿੱਚ ਰੁਪਈਆ ਵਹਿ ਝਲਕਦਾ। ਸੋ ਸੋ ਅ, ਜਿਸ ਤੁਸੀਂ ਪੇਂਟਿੰਗ ਨੂੰ ਇਉਂ ਬਣਾਓ ਜਿਵੇਂ ਮਾਂ ਖਾਣਾ ਬਣਾਉਂਦੀ ਆ।
ਯੈਸ ਯੈਸ ਬਸ ਉਹਦੇ ਤੇ ਤੁਹਾਨੂੰ, ਤੁਸੀਂ ਪੇਂਟਿੰਗ ਕਰ ਰਹੇ ਹੋ ਤਾਂ ਪੇਂਟਿੰਗ ਹੀ ਕਰ ਰਹੇ ਹੋ, ਤੁਸੀਂ ਉਹਨੂੰ ਪੇਂਟਿੰਗ ਨੂੰ ਜੀ ਰਹੇ ਹੋ, ਤੁਹਾਡੇ ਕੋਲ ਕੋਈ ਐਕਸਪੈਕਟੇਸ਼ਨ ਨਹੀਂ।
ਕਰ ਰਿਹਾ
ਤੁਸੀਂ ਕਿਸੇ ਇੰਸਟਾਗ੍ਰਾਮ ਤੇ ਪਾ ਕੇ ਫੇਮਸ ਹੋਣ ਲਈ ਨਹੀਂ ਕਰਨਾ, ਤੁਸੀਂ ਫੇਸਬੁੱਕ ਤੇ ਪਾ ਕੇ ਨਹੀਂ, ਫਿਰ ਤੁਸੀਂ ਆਪਣੇ ਲਈ ਪੇਂਟ ਕਰਨਾ।
ਪੇਂਟਿੰਗ ਨੂੰ ਸਮਰਪਿਤ ਹੋ ਜਾਓ, ਸਮਰਪਿਤ ਹੋ ਜਾਓ।
ਸਰ ਹਾਂ, ਪੂਰੀ ਤਰ੍ਹਾਂ ਡੈਡੀਕੇਟ ਹੋ ਜਾਓ।
ਕੀਕੂ, ਕਲਾਕਾਰ ਤਾਂ ਤੁਸੀਂ ਹੈਗੇ ਹੀ ਹੈਗੇ ਹੋ, ਤੁਸੀਂ ਫਿਲਾਸਫਰ ਵੀ ਹੋ, ਤੇ ਬਹੁਤ ਚੰਗਾ ਲੱਗਿਆ।
ਹਾਂਜੀ, ਜੀ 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 ਹਾਂਜੀ, thank.
ਮੈਂ ਚਾਹੂੰਗਾ ਆਉਣ ਵਾਲੇ ਸਮੇਂ 'ਚ ਆਪਾਂ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਇਹਦੇ ਬਾਰੇ ਗੱਲਾਂ ਕਰਾਂਗੇ। ਅੱਜ ਤਾਂ ਸਮਾਂ ਇਜਾਜ਼ਤ ਨਹੀਂ ਦਿੰਦਾ।
ਹਾਂਜੀ, ਮੈਂ ਵੀ ਚਾਹੂੰਗਾ, ਮੈਂ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਲੋਕ ਆਪਣੀ ਇਕਾਗਾਈ ਨਾਲ ਜੁੜਨ, ਆਪਣੇ ਪੈਸ਼ਨ ਨਾਲ ਜੁੜਨ, ਤੇ ਪੈਸ਼ਨ 'ਚ ਹੀ ਤੁਹਾਡੀ ਖੁਸ਼ੀ ਆ। ਇਹ ਇਹ ਛੋਟਾ ਜਿਹਾ ਉਹ ਆ ਵੀ ਉਹਨੂੰ ਲੱਭਣ ਲਈ ਬਹੁਤ ਟਾਈਮ ਲੱਗ ਜਾਂਦਾ, ਜੋ ਮੈਂ ਆਪਣੇ ਐਕਸਪੀਰੀਅੰਸ ਤੋਂ ਕਹਿ ਰਿਹਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸਮੇਟਦੇ ਹਾਂ। ਅਹ ਤੁਹਾਡੇ ਸਾਰਿਆਂ ਦੀ ਦੁਆਵਾਂ ਸਦਕਾ ਇਹ ਪ੍ਰੋਗਰਾਮ ਚੱਲ ਰਿਹਾ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।